ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਮਾਲਚਕ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ ਹੈ ਜੀ। ਵੀਰ ਜਗਰਾਜ ਹੋਣਾ ਕੋਲ ਘਰੇਲੂ ਵਹਿੜ ਆ ਜੀ। ਬਾਕੀ ਇਹਨਾਂ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ। ਦੋਸਤੋ, ਸਮਾਂ ਨੋਟ ਕਰਿਓ, ਸਮਾਂ ਕੁਝ 3:30 ਵਜੇ ਦਾ, ਤਰੀਕ 27 ਨਵੰਬਰ 2025। ਬਾਕੀ ਵੀਰ ਹੋਣਾ ਤੋਂ ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸਿਹਤਾਂ ਕਾਇਮ ਨੇ ਜੀ?
ਹਾਂਜੀ ਹਾਂਜੀ, ਕਿਰਪਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਵੀਰ ਜੀ ਵੈੜ ਦੀ ਜਾਣਕਾਰੀ।
ਹਾਂਜੀ ਵੀਰ ਜੀ, ਇਹਨੇ ਚੌਥੇ ਸੂਏ ਸੂਣਾ ਵਾ।
ਚੌਥੇ ਸੂਏ, ਕਿੰਨੇ ਕੁ ਦਿਨ ਲੈਂਦੀ ਜੋ?
ਹਾਂ, ਇਹ 15 ਕੁ ਦਿਨ ਖੜਦੀ ਹੈ।
ਹਾਂਜੀ, ਢਿੱਲਾਂ ਢੁੱਲਾਂ ਜੇ ਨੇ ਸਾਰੀਆਂ ਪ੍ਰੋਪਰ
ਤੇ ਆਹ ਢਿੱਲਾਂ ਢੁੱਲਾਂ ਸਾਰੀਆਂ ਆਹ ਜਿਹੜੀਆਂ ਨਾ ਇਹਨੇ ਆ ਜਿੰਨੀਆਂ ਸਾਰੀਆਂ ਇਹ ਆ ਕਵਰ ਕਰ ਦਿੰਦੀ ਆ ਸਾਰੀਆਂ ਢਿੱਲਾਂ ਵੱਟਾਂ ਵੁੱਟ ਜੇ।
ਕਵਰ ਕਰਨੀਆਂ ਹਨਾ? ਆਹੋ, ਅਜੇ ਦਿਨ ਇਹਦੇ ਪਏ ਆ। ਹਾਂ, ਇਹ ਤੇ ਵੀਰ ਜੀ ਰਿਕਾਰਡ ਰਕੂਡ ਕੀ ਇਹਦਾ ਪਿਛਲੇ?
ਹਾਂਜੀ ਵੀਰ ਜੀ। ਇਹ ਪਿਛਲੇ ਸੂਏ ਨੇ 20-22 ਲੀਟਰ ਦੁੱਧ ਦਾ ਹੈਗਾ ਜੀ।
20-22 ਲੀਟਰ ਹਨਾ?
ਹਾਂਜੀ ਹਾਂਜੀ
ਚੰਗੀ ਵੱਡੀ ਮੈਂਹ ਆ, ਕੋਈ ਸ਼ੱਕ ਵਾਲੀ ਗੱਲ ਨਹੀਂ ਹਨਾ?
ਹਾਂਜੀ ਹਾਂਜੀ।
ਤੇ ਚਵਾਈ ਚੁਵੀ ਦੀ ਕਿਵੇਂ?
ਚਵਾਈ ਬੜੀ ਵਧੀਆ, ਸਾਫ ਬਿਲਕੁਲ, ਐਨ ਠੰਡੀ ਸੀਲ, ਕੋਈ ਗੱਲ ਨਹੀਂ।
ਠੰਡੀ ਸੀਲ ਹੈ, ਕੋਈ ਭੂਰ ਛੱਟਾ ਥਣ ਦੀ ਹੈ,
ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ ਹੈ। ਨਾ ਨਾ, ਕੋਈ ਚੱਕਰ ਹੀ ਨਹੀਂ, ਜਿਹੜੇ ਬੰਨੇ ਮਰਜ਼ੀ ਭਾਵੇਂ ਜਵਾਕ ਬਹਿ ਬਹਿ ਛੱਡਣ, ਕੋਈ ਚੱਕਰ ਹੀ ਨਹੀਂ ਇਹਨੂੰ ਤੇ।
ਪੂਰੀ ਸੀਲ ਸਲਾਈ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਕਰਾਈ ਹੈ ਚੈੱਕ ਮਾੜਾ ਜਿਹਾ ਭਰਾਵਾਂ ਨੂੰ ਖੋਲ ਕੇ।
ਲਓ ਜੀ।
ਐਨੂੰ ਮੋੜ ਲਈ ਵੀਰ ਜੀ, ਮੋੜ ਲਓ, ਮੋੜ ਲਓ, ਇੱਧਰ ਨੂੰ ਲੈ। ਸੂਆ ਵੀਰ ਜੀ ਫਿਰ ਚੌਥਾ, ਦਿਨ 15 ਕੇ ਜ਼ਿਆਦੇ ਕੋਈ ਆਈਡੀਆ?
ਹਾਂਜੀ ਵੀਰ ਜੀ, ਚੌਥਾ 15 ਕੁ ਹੋ ਸਕਦਾ, 4-5 ਦਿਨ ਉੱਤੇ ਵੀ ਲੈ ਜੇ।
ਹਾਂਜੀ,
ਹਾਂਜੀ, ਤੇ 15 ਕੁ ਦਿਨ ਦਾ ਆਈਡੀਆ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਕੀ ਮੰਗ ਮੁੰਗ ਆਪਾਂ ਕਰਦੇ ਆ ਇਹਦੀ?
ਮੰਗ ਵੀਰ ਜੀ ਇਹਦੀ ਕਰਨ ਨੂੰ ਤੇ ਜਿੰਨੀ 80 ਕੁ ਤੱਕ ਦੀ ਮੰਗ ਹੈਗੀ ਵੀ 80,000 ਤੱਕ ਦੇ ਦਾ।
ਹਾਂਜੀ, ਤੇ ਕਿੰਨੀ ਕੁ ਛੋਟ ਛੱਪਾ ਕਰਦੇ ਹੋਗੇ?
ਛੋੜ ਸੱਪਾ ਤੇ ਫਿਰ ਕਰਨਾ ਹੀ ਪੈਣਾ।
ਹਾਂਜੀ ਹਾਂਜੀ,
ਹਾਂਜੀ, ਉਹ ਤੇ ਜੇ ਜਿੱਦਾਂ ਹੋਊਗਾ ਕੋਈ ਨਹੀਂ, ਕਰ ਦਾਂਗੇ।
ਠੀਕ ਹੈ ਜੀ।
ਹਾਂਜੀ
ਕੋਈ ਹਜ਼ਾਰ ਖੰਡ 2000 ਕਰ ਦਿਓਗੇ?
ਹਾਂਜੀ ਹਾਂਜੀ ਹਾਂਜੀ, ਹੋ ਹੀ ਜਾਣਾ ਕਿ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂ,
ਵੀਰ ਜੀ ਇੱਕ ਵਾਰੀ ਇੱਕ ਪਿੰਡ ਤੇ ਆਪਣਾ ਮੋਬਾਈਲ ਨੰਬਰ ਕਲੀਅਰ।
ਪਿੰਡ ਮਾਲਚੱਕ ਆ ਤੇ ਬਾਠਾਂ ਤੋਂ ਦਿਨਿਆਲ ਨੂੰ ਜਿਹੜੀ ਸੜਕ ਹੁੰਦੀ ਆ ਨਾ, ਉਹਦੇ ਉੱਤੇ ਘਰ ਆ ਆਪਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਮੋਬਾਈਲ ਨੰਬਰ ਹੈਗਾ 95925 92633।
ਜਿਹੜੇ ਹਾਂਜੀ, ਠੀਕ ਹੈ ਜੀ।
ਹਾਂਜੀ
ਜਿਹੜੇ ਵੀ ਸੱਜਣ ਨੇ ਆਉਣਾ ਵਾ ਹਨਾ, ਤੇ ਆਪਾਂ ਤੁਹਾਡੇ ਨਾਲ ਇੱਕ ਵਾਰੀ ਜ਼ਰੂਰ ਕਨੈਕਟ ਕਰੇ।
ਹਾਂਜੀ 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 ਹਾਂਜੀ।
ਬਾਕੀ ਘਰੇਲੂ ਵੈੜ ਆ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਵੀਰ ਜੀ, ਘਰ ਦਾ ਹੀ ਮਾਲ ਇਹਨਾਂ ਦਾ ਵੀਰ ਹੋਣਾ ਦਾ ਹਨਾ।
ਨਾ, ਆਪਣਾ ਘਰ ਦਾ ਹੀ ਹੈ ਕਿ। ਹਾਂ, ਹਾਂਜੀ ਹਾਂਜੀ
ਕੋਈ ਕੰਮਕਾਰ ਮੇਰੇ ਹਿਸਾਬ ਬਿਜ਼ਨਸ ਸ਼ੁਰੂ ਕੀਤਾ ਨਵਾਂ ਤੇ ਉਹਦੇ ਕਰਕੇ।
ਹਾਂਜੀ। ਨਹੀਂ, ਆਪਣਾ ਕੇ ਵਾਹੀ ਵੂਈ ਦਾ ਵਾ, ਤੂੜੀ ਵਾਲਾ ਰੀਪਰ ਆ, ਹੈਪੀ ਸੀਡਰ, ਮਹਾ ਇਹੋ ਹੀ ਕੰਮ ਕੁੰਮ ਮਹਾ ਨਿਬੜਦੇ ਹੀ, ਡੰਗਰਾਂ ਲੋਇਆ ਨਹੀਂ ਜਾਂਦਾ।
ਠੀਕ ਹੈ। ਹਾਂਜੀ ਹਾਂਜੀ
ਹਾਂ, ਵੇਲੇ ਕੋ ਵੇਲੇ ਪੱਠੇ ਕਦੀ ਪੈ ਗਏ, ਕਦੀ ਰਹਿ ਗਏ।
ਹਾਂਜੀ ਹਾਂਜੀ, ਕਰ ਲਓ ਦੋਸਤੋ।
ਹਾਂ
ਠੀਕ ਹੈ ਵੀਰ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ ਜੀ।
ਮਿਹਰਬਾਨੀ।